ਅੱਜ ਤੱਕ ਦਾ ਸਭ ਤੋਂ ਮੁਸ਼ਕਲ ਸਵਾਲ ਲੈ ਕੇ ਆਇਆ। ਇੱਧਰ ਪਹਿਲਾਂ ਪਾ ਲੈਣ ਦੇ ਸਵਾਲ ਭਾਜੀ।
ਹਾਂਜੀ।
ਆਹ ਦੇਖੋ ਲਾਗੇ।
ਭਾਈ ਹੱਥ ਭਾਈ ਕਰੋ।
ਕੋਈ ਵੀ ਬੰਦਾ ਸਾਡਾ ਚੈਲੰਜ ਹੈ ਕਿ ਮੇਰੇ ਖਿਆਲ ਨਾਲ ਹੱਲ ਨਹੀਂ ਕਰ ਸਕਦਾ ਇਹਨੂੰ ਸਵਾਲ ਨੂੰ। ਇਹ ਸਵਾਲ ਇੰਨਾ ਮੁਸ਼ਕਲ ਆ, ਜਿਹੜਾ ਬੰਦਾ, ਮੈਂ ਪਹਿਲਾਂ ਦੱਸ ਰਿਹਾ, ਜਿਹੜਾ ਬੰਦਾ ਇਹਨੂੰ ਹੱਲ ਕਰ ਜੂਗਾ ਉਹ ਮੇਰੇ ਤੋਂ ਸੌ ਰੁਪਇਆ ਉਹਨੂੰ ਦਊਂਗਾ, ਜ਼ਿਆਦਾ ਨਹੀਂ ਅਸੀਂ ਦੇ ਸਕਦੇ। ਸਵਾਲ ਸਾਡਾ ਇਹ ਆ, ਆਹ ਦੇਖੋ ਇੱਕ ਸੌ ਇਕਹੱਤਰ ਬਣਾਇਆ ਹੋਇਆ ਸੀ ਇੱਟਾਂ ਦਾ। ਇਹ ਇੱਕ ਸੌ ਇਕਹੱਤਰ ਆ, ਤਿੰਨ ਮੂਵ ਕਰਨੇ ਆ, ਤਿੰਨ ਮੂਵ, ਤਿੰਨ ਇੱਟਾਂ ਹਿਲਾਣੀਆਂ ਆ ਤੇ ਵੱਡੀ ਤੋਂ ਵੱਡੀ ਰਕਮ ਬਣਾਉਣੀ ਆ। ਇਹ ਦੇਖਣੀ ਹੈ ਕਿ ਕਿਹੜਾ ਬਣਾ ਜੂਗਾ। ਖੁੱਲਾ ਚੈਲੰਜ ਆ ਇਹ। ਕਰੋ ਜੀ, ਤਾਰਾ ਆ ਗਿਆ। ਚੱਲ ਕੈਸ਼, ਲਾਓ ਦਿਮਾਗ।
ਤਿੰਨ ਇੱਟਾਂ ਛੇੜਨੀਆਂ ਨਾ ਆਪਾਂ।
ਤਿੰਨ ਇੱਟਾਂ ਛੇੜਨੀਆਂ ਤੇ ਵੱਡੀ ਤੋਂ ਵੱਡੀ ਰਕਮ ਬਣਨੀ ਚਾਹੀਦੀ ਆ।
ਕਹਿ ਥੱਲੇ ਬਹਿ ਜਾ ਯਾਰ।
ਹਾਂ, ਇਹ ਪਰ ਕਈ ਬੰਦਿਆਂ ਦਾ ਦਿਮਾਗ ਬਹੁਤ ਤੇਜ਼ ਹੁੰਦਾ, ਛੇਤੀ ਬਣਾ ਦਿੰਦੇ ਆ, ਪਰ ਸਾਡਾ ਮਜ਼ਦੂਰ ਬੰਦੇ ਆ, ਕੰਮ ਤੋਂ ਬਾਅਦ ਸਾਨੂੰ ਥੋੜ੍ਹਾ ਜਿਹਾ ਟਾਈਮ ਮਿਲਿਆ ਸੀ, ਗਰਮੀ ਬਹੁਤ ਸੀ, ਕਹਿੰਦੇ ਦਸ ਮਿੰਟ ਰੈਸਟ ਕਰ ਲਈਏ ਤੇ ਵੀਡੀਓ ਬਣਾਉਣ ਲੱਗ ਪਏ ਆ। ਠੀਕ ਹੈ ਜੀ, ਪੁੱਠਾ ਸੱਤਾ ਬਣਾਤਾ ਜੀ ਭਰਾ ਨਾਲ, ਇੱਕ ਮੂਵ ਕਰਕੇ ਸਿੱਧਾ ਸੱਤਾ ਬਣਾਤਾ।
ਇੱਕ ਮਿੰਟ
ਇਹ ਹੋ ਗਿਆ ਜੀ ਸੱਤ ਸੌ ਗਿਆਰਾਂ। ਰਕਮ ਵੱਡੀ ਬਣਾਤੀ ਆ, ਪਰ ਦੋ ਮੂਵ ਹਜੇ ਰਹਿੰਦੇ ਆ। ਇੱਕ ਇੱਟ ਛੇੜ ਕੇ ਨਾ ਕਰ ਲਈ, ਮੂਵ ਵੀ ਤਿੰਨੇ ਹੀ ਕਰਨੇ ਆ, ਇੱਟਾਂ ਤਿੰਨੇ ਹਿਲਾਣੀਆਂ ਆ,
ਆ ਚੱਕ ਸਕਦੇ
ਜਿਹੜੀਆਂ ਮਰਜ਼ੀ ਚੱਕ
ਕਰ ਕਰ ਪੂਰਾ।
ਇਹ ਉਹ ਗੱਲ ਨਹੀਂ ਬਣਦੀ। ਇੱਕ ਸੌ ਦਾ ਫਿਰ ਦੂਆ ਰਹਿ ਜਾਂਦਾ ਵਾ, ਤੇਰਾਂ ਬਣ ਜਾਂਦੇ ਆ, ਤੇਰਾਂ ਬਣ ਜਾਂਦੇ ਉਸ ਹਿਸਾਬ ਨਾਲ।
ਚੱਲ ਕੈਸ਼, ਤੇਰੀ ਵਾਰੀ ਕੈਸ਼, ਛਾਲ ਦੇ, ਛਾਲ ਦੇ ਤਾਰੇ, ਛਾਲ ਦੇ, ਚੱਲ ਚੱਲ ਵੀ ਤਾਰੇ ਕੈਸ਼,
ਤੂੰ ਕਰ
ਕਹਿ, ਚੱਲ ਤੂੰ ਵੀ ਨਾਲ ਨਾਲ
ਚੱਲ ਵੀ ਤੇ ਕੈਸ਼, ਤੇਰੀ ਵਾਰੀ ਹੈ।
ਯਾਰ, ਸਾਡੇ ਨਹੀਂ ਦਿਮਾਗ ਜਾਂਦੀ ਹੈ।
ਸਹੀ ਹੈ।
ਚੱਲ ਜੀ, ਇੱਕ ਮੂਵ ਹੋਣਾ ਹਜੇ ਕਰ, ਹਲਾ ਇੱਕ।
ਇਹ ਤਿੰਨ ਤਿੰਨ ਹੇਠ ਤਿੰਨ ਇੱਟਾਂ ਹੇਠ।
ਤਿੰਨ ਇੱਟਾਂ ਛੇੜਨੀਆਂ ਬਾਈ, ਇਹ ਲੰਬੀ ਹੈ ਹੋਰ ਨੂੰ ਕਿਹਾ।
ਇਹ ਕੀ ਹੈ? ਇਹ ਕੀ ਕੈਸ਼? ਕੋਈ ਚੀਜ਼ ਹੈ ਕੋਈ?
ਚੌਗਾ ਚੌਗਾ ਬਣਾਇਆ ਜੀ।
ਹੂੰ ਹੋਗਾ ਅੱਧਾ ਕਿੱਦਾਂ ਬਣੂਗਾ?
ਇੱਟਾਂ ਤੋੜੀਆਂ ਤਾਂ ਨਹੀਂ?
ਨਹੀਂ, ਕੁਝ ਨਹੀਂ ਤੋੜਨੀਆਂ, ਕੁਝ ਨਹੀਂ ਕਰਨਾ ਹੈਗਾ, ਤਿੰਨ ਇੱਟਾਂ ਹਿਲਾਣੀਆਂ ਬਸ। ਇਹ ਤਾਂ ਫੇਰ ਇੱਕ ਸੌ ਇਕਹੱਤਰ ਬਣ ਗਏ।
ਜਿੱਧਰ ਨੂੰ ਮਰਜ਼ੀ ਰੱਖਦੀ ਹੈ ਨਾ।
ਜੋ ਮਰਜ਼ੀ ਕਰ, ਜਮਾ ਪਲੱਸ ਤਿੰਨ ਇੱਟਾਂ ਲਾ ਕੇ ਕੁਝ ਵੀ ਕਰ ਲਾ, ਕੁਝ ਵੀ ਕਰੋ, ਜਿਹੜੇ ਵੀ ਸਾਰਿਆਂ ਨੂੰ ਚੈਲੰਜ ਆ ਜੀ।
ਚੱਲ ਦੇਖੀਏ ਵੀ।
ਆ ਜਾਓ, ਆ ਜਾਓ, ਦੇਖ ਲਾ ਤੂੰ
ਆ ਦੇਖ ਲੈ ਬਾਬਾ ਤੂੰ
ਕੈਸ਼ ਪਰੇ, ਤਾਰੇ ਪਰੇ ਹੋ ਦੇਖੀਏ ਮੜਿਆ ਕਰਕੇ।
ਪਰੇ ਹੋ ਜਾ।
ਦੇਖ ਲੈ।
ਆ ਲਓ ਜੀ, ਪਹਿਲਾਂ ਸੱਤ ਸੌ ਬਣਾ ਲਈਏ, ਫੇਰ ਦੇ ਦੇ। ਹੁਣ ਦੋ ਮੂਵੇ ਕਰਨੇ ਆ, ਰਕਮ ਭਾਵੇਂ ਇੰਨੀ ਰਵੇ।
ਹੂੰ ਜਿੰਨੀ ਮਰਜ਼ੀ ਰਵੇ, ਇਹ ਤਾਂ ਤੇ ਤੇ ਦੂਸਰੀ ਆ ਡਿਪੈਂਡ।
ਜੇ ਆਪਾਂ ਉੱਦਾਂ ਹੀ ਰੱਖਦੇ ਨੇ ਜਾ ਕੇ, ਇਹ ਇੱਦਾਂ ਹੋ ਸਕਦੀ ਹੈ? ਫੇਰ ਮੈਂ ਰੱਖ ਦਵਾਂ, ਦੋ ਮੂਵ ਹੋ ਗਏ।
ਕੀ ਬਣ ਗਿਆ ਦੇਖ, ਬਣਿਆ ਵੀ ਕੁਛ, ਬਣੇ ਵੀ ਕੁਛ।
ਆ ਬਣੇ ਵੀ ਕੁਛ ਸੱਚ, ਬਣਨਾ ਵੀ ਕੁਛ ਚਾਹੀਦਾ। ਕੈਸ਼ ਲਵਾ ਦਵਾਂਗੇ ਓਏ।
ਫਿੱਲੇ ਇੱਟ ਤਾਂ ਬਣੂਗੀ।
ਹੂੰ ਉਹ ਮੂਵ ਕਰਨੇ।
ਸੱਤ ਸੌ ਗਿਆਰਾਂ ਬਣ ਗਏ ਆ।
ਸੱਤ ਸੌ ਗਿਆਰਾਂ ਦਾ ਬਣ ਗਿਆ।
ਹੂੰ
ਇਹ ਤੋਂ ਵੱਡੀ ਬਣਾਉਣੀ ਹੋਰ।
ਵੱਡੀ ਬਣਾਣੀ ਆ, ਭਾਵੇਂ ਜਿੰਨੀ ਮਰਜ਼ੀ ਵੱਡੀ ਬਣਾ ਦਿਓ, ਭਾਵੇਂ ਦੋ ਅੰਕੇ ਬਣਾ ਦਿਓ।
ਤੇ
ਇੱਕ ਸੌ ਇਕਹੱਤਰ ਤੋਂ ਸੰਖਿਆ ਵੱਡੀ ਬਣ ਗਈ ਆ, ਦੋ ਮੂਵ ਵੀ ਕਰਨੇ ਆ, ਗੱਲ ਇਹ ਆ।
ਵੀ ਛੋਟੀ ਕਰ ਦਈਏ ਸੰਖਿਆ,
ਕਰ ਲਾ,
ਥੋੜਾ ਸਮਾਨ ਨਹੀਂ ਰਹਿਣਾ ਉਹਨਾਂ।
ਉੱਤੋਂ ਵਧਾਣੀ ਵਧਾਣੀ ਵੀ ਆ ਨਾ।
ਇੱਧਰ ਫਿਰ ਤੇਰੇ ਉਹਦੀਆਂ ਬਣ ਜਾਣੇ ਆ।
ਆਹੋ ਜੀ, ਚਾਰ ਵੀ ਬਣਾਉਂਦੇ ਆ, ਫਿਰ ਉਧਰ ਘੱਟ ਜਾਣੇ, ਫਿਰ ਉਹ ਕਿੱਟ ਆ ਜਾਣੀ, ਘੱਟ ਜਾਣੀ ਉਹਦੀ।
ਹੂੰ, ਇੱਧਰ ਇੱਧਰ
ਤੁਸੀਂ ਚਾਰ ਚੱਕ ਲਈ ਇੱਟਾਂ, ਮੈਂ ਥੋੜੀ ਚੱਕ ਲਈ।
ਦੋ ਹੋ ਗਈਆਂ।
ਆ ਤੀਜੀ ਜਾਣੀ ਹੈ ਇੱਟ।
ਇਹ ਤਾਂ ਕੁਛ ਵੀ ਨਹੀਂ ਬਣਿਆ।
ਜਦੋਂ ਮਾਈਨਸ ਤਿੰਨ ਬਣ ਗਏ, ਚਾਰ ਮਾਈਨਸ ਇੱਕ, ਫਿਰ ਤਿੰਨ ਬਣ ਗਏ ਆ।
ਇਹਦੇ ਛੋਟੀ ਬਹੁਤ ਬਣ ਗਈ ਯਾਰ, ਇੱਦਾਂ ਨਹੀਂ ਬਣਨੀ ਹੈਗੀ। ਲਾ ਲੈ।
ਸਵਾਲ ਤਾਂ ਇਹ ਵੀ ਹੋ ਜਾਊਗਾ, ਇਹ ਵੀ ਬਣਾਵਾਂਗੇ ਵੀਡੀਓ। ਚਲੋ ਪਹਿਲਾਂ ਹੀ ਤੁਹਾਨੂੰ ਜਵਾਬ ਦੱਸ ਰਹੇ ਆ।
ਕੈਸ਼ ਕਿੱਦਾਂ ਕਰੀ ਹੁਣ? ਬਣਦੀ ਨਹੀਂ ਗੱਲ ਯਾਰ ਆਪਣੇ ਤੋਂ।
ਲਓ ਜੀ, ਸਾਨੂੰ ਤਾਂ ਨਹੀਂ ਪਤਾ ਲੱਗਿਆ ਹੈਗਾ।
ਲੈ ਬਈ, ਸਾਨੂੰ ਯਾਰ ਪਤਾ ਲੱਗ ਰਿਹਾ।
ਇਹ ਇੰਨਾ ਔਖਾ ਸਵਾਲ ਆ, ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਮੁਮਕਿਨ ਸਵਾਲ ਆ। ਕੋਈ ਬੰਦਾ ਇਹਦਾ ਜਵਾਬ ਦਵੇ ਜਿਹੜਾ ਇਹਨੂੰ ਮੁਮਕਿਨ ਕਰੇ। ਤੇ ਧੰਨਵਾਦ ਜੀ। ਜੇ ਪਤਾ ਲੱਗੇ ਦਾ ਜਾਂ ਕੁਛ ਆ, ਵਧੀਆ ਲੱਗਦੀ ਹੈ ਵੀਡੀਓ ਤੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ ਤੁਹਾਡਾ।